ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ ਨੇ ਅਵੈਧ ਖਨਨ ਔਰ ਅਵੈਧ ਕਟਾਈ ਨੂੰ ਇੰਨਾ ਪ੍ਰੋਤਸਾਹਿਤ ਕੀਤਾ, ਜਿਹਦੇ ਕਾਰਨ ਅੱਜ ਪੰਜਾਬ ਦੇ 1900 ਪਿੰਡ ਡੁੱਬ ਗਏ, ਹਜ਼ਾਰਾਂ ਲੋਕ ਬੇਘਰ ਹੋ ਗਏ, ਪਿੰਡਾਂ ਦੇ ਅੰਦਰ ਪਾਣੀ ਆ ਗਿਆ, ਕਈ ਹਜ਼ਾਰ ਏਕੜ ਜ਼ਮੀਨ ਤਬਾਹ ਹੋ ਗਈ, ਕਈ ਸੈਂਕੜੇ ਜ਼ਮੀਨ ਨਦੀ ਖਿੱਚ ਕੇ ਲੈ ਗਈ। ਇਹ ਡਿਜ਼ਾਸਟਰ ਜ਼ਰੂਰ, ਇਹ ਆਪਦਾ ਹੈ, ਨਿਸ਼ਚਿਤ ਰੂਪ ਚ ਭਗਵਾਨ ਨੇ, ਬਰਸਾਤ ਨੇ, ਪਾਣੀ ਨੇ ਸੰਕਟ ਲਿਆਂਦਾ, ਲੇਕਿਨ ਇਸ ਸੰਕਟ ਨੂੰ ਪਰਲੇ ਚ ਤਬਦੀਲ ਕਰਨ ਦਾ ਕੰਮ ਭਗਵੰਤ ਮਾਨ ਦੀ ਨਲਾਇਕ, ਨੌਸਿਖੀਆ, ਨਾਕਾਮਯਾਬ ਸਰਕਾਰ ਨੇ ਕੀਤਾ। ਇਹ ਡਿਜ਼ਾਸਟਰ ਮਾਨ ਮੇਡ ਡਿਜ਼ਾਸਟਰ ਹੈ, ਭਗਵੰਤ ਮਾਨ ਮੇਡ ਡਿਜ਼ਾਸਟਰ। ਇਹ ਉਹ ਡਿਜ਼ਾਸਟਰ ਹੈ ਜਿਹਦੇ ਅੰਦਰ ਲੋਕ ਲੁਧਿਆਣੇ ਦੇ ਖੁਦ ਜਾ ਕੇ FIR registered ਕਰਾਂਦੇ, ਥਾਣੇ 'ਚ ਜਾ ਕੇ ਕਹਿੰਦੇ ਕਿ ਸਾਡੇ ਇੱਥੇ ਅਵੈਧ ਖਨਨ ਹੋ ਰਿਹਾ ਹੈ ਔਰ ਅਵੈਧ ਖਨਨ ਦੇ ਕਾਰਨ ਪੂਰਾ ਪੰਜਾਬ ਤਰਾਹੀਮਾਮ ਕਰ ਰਿਹਾ, ਸਾਡੇ ਬੰਦ ਟੁੱਟ ਜਾਣੇ ਹੈ, ਇਹ ਜਿਹੜੇ ਬੰਦ ਲੱਗੇ ਨੇ, ਇਹਨਾਂ ਨੂੰ ਪੰਜਾਬ ਦੀ ਸਰਕਾਰ ਨੇ ਉਹਨਾਂ ਗੱਲਾਂ ਨੂੰ ਧਿਆਨ ਹੀ ਨਹੀਂ ਦਿੱਤਾ। 18 ਅਪ੍ਰੈਲ ਦੀ FIR registered ਹੋਈ, ਸਤੰਬਰ ਆ ਗਿਆ, ਅੱਜ ਤੱਕ ਕੋਈ ਗ੍ਰਿਫਤਾਰ ਨਹੀਂ ਹੋਇਆ। ਮੇਰੀ ਇਹ ਮੰਨਣਾ ਹੈ ਕਿ ਇਹ ਰੋਕਿਆ ਜਾ ਸਕਦਾ ਸੀ, ਲੇਕਿਨ ਇਸ ਨੌਸਿਖੀਆ, ਨਲਾਇਕ, ਨਾਕਾਮਯਾਬ ਸਰਕਾਰ ਨੇ ਇਸ ਡਿਜ਼ਾਸਟਰ ਨੂੰ ਮਹਾਪਰਲੇ 'ਚ ਬਦਲਿਆ ਔਰ ਇਹ ਡਿਜ਼ਾਸਟਰ ਮਾਨ ਮੇਡ ਡਿਜ਼ਾਸਟਰ ਹੈ। ਇਹਦੀ CBI ਜਾਂਚ ਹੋਣੀ ਚਾਹੀਦੀ, ਦੋਸ਼ੀਆਂ ਤੇ ਕਠੋਰ ਕਾਰਵਾਈ ਹੋਣੀ ਚਾਹੀਦੀ। ਆਪਣੀ ਨਲਾਇਕੀ, ਨਾਕਾਮਯਾਬੀ, ਨੌਸਿਖੀਆਪਨ ਬਚਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਬਿਨਾਂ ਤਿਆਰੀ, ਬਿਨਾਂ ਐਸਟੀਮੇਟ, ਬਿਨਾਂ ਜਾਣਕਾਰੀਆਂ ਲਿੱਤੇ ਪੈਕੇਜ ਪੈਕੇਜ ਦਾ ਰੌਲਾ ਪਾ ਰਹੇ, ਜਦ ਕਿ ਖੁਦ ਦੇਸ਼ ਦੇ ਗ੍ਰਹਿ ਮੰਤਰੀ ਨੇ ਅੱਜ ਤੋਂ ਲਗਭਗ 15 ਦਿਨ ਪਹਿਲੇ ਗੱਲ ਕੀਤੀ ਸੀ ਔਰ NDRF ਦੀਆਂ ਟੀਮਾਂ ਡਿਜ਼ਾਸਟਰ ਨੂੰ ਬਚਾਉਣ ਵਾਸਤੇ ਉਤਾਰਤੀਆਂ ਸੀ। 19,000 ਤੋਂ ਜ਼ਿਆਦਾ ਲੋਕਾਂ ਨੂੰ ਬਚਾਇਆ ਗਿਆ। BSF, CRP ਔਰ ਕਈ ਮਾਵਾਂ ਦੇ ਨਵਜਾਤ ਬੱਚੇ, ਬਜ਼ੁਰਗ ਕੰਧਿਆਂ ਤੇ ਚੁੱਕ ਕੇ ਲੋਕਾਂ ਨੇ ਕੱਢੇ। ਉਸ ਡਿਜ਼ਾਸਟਰ ਦੇ ਅੰਦਰ ਲੋਕਾਂ ਨੇ, ਗੁਰਦੁਆਰਿਆਂ ਨੇ, ਮੈਂ ਸਲੂਟ ਕਰਨਾ ਉਹਨਾਂ ਨੂੰ, ਮੰਦਰਾਂ ਨੂੰ, ਸਵੈਂ ਸੇਵੀ ਸੰਸਥਾਵਾਂ ਨੂੰ, ਸਵੈਂ ਸੇਵਕਾਂ ਨੂੰ, ਜਿਨ੍ਹਾਂ ਨੇ ਇਸ ਆਪਦਾ ਦੇ ਅੰਦਰ ਉੱਥੇ ਜਾ ਕੇ ਕੰਮ ਕੀਤਾ। ਲੇਕਿਨ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਪ੍ਰਧਾਨ ਮੰਤਰੀ ਨੇ ਖੁਦ ਦੇਸ਼ ਚ ਆਂਦਿਆਂ ਹੀ ਭਗਵੰਤ ਮਾਨ ਨੂੰ ਫੋਨ ਕਰਕੇ ਕਿਹਾ ਸੀ ਕਿ ਕੁਝ ਵੀ ਚਾਹੀਦਾ ਹੈ, ਦੇਸ਼ ਦੀ ਨਰਿੰਦਰ ਮੋਦੀ ਦੀ ਸਰਕਾਰ ਪੂਰੀ ਤਰ੍ਹਾਂ ਪੰਜਾਬ ਦੀ ਸਰਕਾਰ ਨਾਲ, ਪੰਜਾਬ ਦੇ ਕਿਸਾਨ ਨਾਲ, ਪੰਜਾਬ ਦੇ ਮਜ਼ਦੂਰ ਨਾਲ, ਪੰਜਾਬ ਦੇ ਅੰਦਰ ਆਈ ਤਬਾਹੀ ਦੇ ਆਹਤ ਲੋਕਾਂ ਨਾਲ ਖੜੀ ਹੈ ਔਰ ਖੁਦ ਪ੍ਰਧਾਨ ਮੰਤਰੀ ਜਾ ਰਹੇ ਨੇ। ਪਰ ਮੈਂ ਹੈਰਾਨ ਹਾਂ ਕਿ ਜਿਸ ਭਗਵੰਤ ਮਾਨ ਦੀ ਸਰਕਾਰ ਨੇ ਨਾ ਤੇ ਸਪੈਸ਼ਲ ਗਿਰਦਾਵਰੀਆਂ ਕਰਾਈਆਂ, ਨਾ ਕੋਈ ਰਿਪੋਰਟ ਸੰਕਲਨ ਕੀਤੀ, ਨਾ ਕੋਈ ਕਮੇਟੀ ਬਣਾਈ। ਉਲਟਾ ਕੇਂਦਰ ਦੀ ਨਰਿੰਦਰ ਮੋਦੀ ਦੀ ਸਰਕਾਰ ਨੇ ਦੋ ਕਮੇਟੀਆਂ ਅਸੈਸ ਕਰਨ ਵਾਸਤੇ ਭੇਜੀਆਂ, ਆਪਣੀ ਸਰਕਾਰ ਦੇ ਕੈਬਨਿਟ ਵਜ਼ੀਰ, ਖੇਤੀਬਾੜੀ ਮੰਤਰੀ ਨੂੰ ਭੇਜਿਆ। ਔਰ ਦੂਸਰੇ ਪਾਸੇ ਭਗਵੰਤ ਮਾਨ ਦੀ ਸਰਕਾਰ ਦੀ ਕੋਈ ਇਹਦੇ ਤੇ ਯੋਜਨਾ ਨਹੀਂ, ਕੋਈ ਪਲੈਨਿੰਗ ਨਹੀਂ, ਕੋਈ ਕਮੇਟੀ ਨਹੀਂ, ਕੋਈ ਐਸਟੀਮੇਟ ਨਹੀਂ, ਕੋਈ ਸਪੈਸ਼ਲ ਗਿਰਦਾਵਰੀਆਂ ਨਹੀਂ। ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਔਰ ਇਹ ਡਿਜ਼ਾਸਟਰ ਜਿਹੜਾ ਪੰਜਾਬ 'ਚ ਆਇਆ, 1900 ਪਿੰਡਾਂ ਦੀ ਤਬਾਹੀ, ਮਾਨ ਮੇਡ ਡਿਜ਼ਾਸਟਰ ਹੈ, ਇਹ ਮਾਨ ਮੇਡ ਡਿਜ਼ਾਸਟਰ।